ਜੀਵਨ ਵਿੱਚ ਲਾਗੂ ਕਰਨਾ, ਸਭੋ ਕੁਝ ਜੀਵਨ ਵਿੱਚ ਲਾਗੂ ਕਰਨਾ। ਕੰਮ ਤਾਂ ਇਹ ਕਰਨਾ ਸੀ, ਇੱਕ ਇੱਕ ਬਚਨ ਨੂੰ ਜੀਵਨ ਵਿੱਚ ਕਮਾਉਣਾ ਸੀ, ਉਤਾਰਨਾ ਸੀ। ਜੋ ਗੁਰੂ ਨੇ ਕਿਹਾ ਕਮਾ ਨਹੀਂ ਸਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਤੜਫਦਾ ਹੈ ਗੁਰੂ ਦੇ ਵਿਛੋੜੇ ਨਾਲ, ਉਹ ਨਹੀਂ ਸਮਝਦਾ, ਉਹਦਾ ਮਨ ਜਾਣਦਾ ਹੈ ਕਿ ਅੰਦਰ ਦੀ ਤੜਫ ਜਿਹੜੀ ਆ ਉਹ ਪਰਮਾਤਮਾ ਦੇ ਲਈ ਵਿਛੋੜੇ ਦਾ ਦੁੱਖ ਕੋਈ ਦੂਜਾ ਨਹੀਂ ਜਾਣਦਾ, ਮਾਲਕ ਜਾਣਦਾ ਹੈ। ਤੇ ਜਦੋਂ ਉਹਦੇ ਅੱਗੇ ਪ੍ਰਾਰਥਨਾ ਕੀਤੀ, ਉਹ ਪ੍ਰਾਰਥਨਾ ਨੂੰ ਸੁਣਦਾ ਹੈ, ਫਿਰ ਉਹ ਕਿਰਪਾ ਉਹਦੇ ਤੇ ਕਰਦਾ ਜਿਹੜਾ ਤੜਫਦਾ ਹੁੰਦਾ ਹੈ ਨਾ ਵਿਛੋੜੇ ਨਾਲ, ਦਰਸ਼ਨਾਂ ਦੀ ਪਿਆਸ ਨਾਲ, ਉਹਨਾਂ ਨੂੰ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਾਸੀਠ, ਹਰ ਨਾਮੋ ਮੰਤਰ ਦਰੜਾਇਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਵਿਚਾਲੇ ਹਉਮੈ ਆ, ਹਉਮੈ ਨੇ ਅੰਦਰ ਨਾਮ ਨਹੀਂ ਵਸਣ ਦਿੱਤਾ ਤੇ ਇਹਦਾ ਮਿਲਾਪ ਮਾਲਕ ਨਾਲ ਹੋਇਆ ਨਹੀਂ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ, ਦੋਵੇਂ ਇੱਕ ਜਗ੍ਹਾ ਤੇ ਨਹੀਂ ਹੋ ਸਕਦੇ, ਜਾਂ ਹਉਮੈ ਰਹੇਗੀ ਜਾਂ ਨਾਮ ਰਹੇਗਾ। ਮਹਾਰਾਜ ਮਿਹਰ ਕਰਦੇ, ਸੰਖੇਪ ਕਰਾਂ। ਰਾਮ ਗੁਰ ਮੋਹਨ ਮੋਹਿ ਮਨ ਲਈਆ। ਕਹਿਣ ਲੱਗੇ ਹੇ ਭਾਈ, ਹੇ ਰਾਮ ਰਮੇ ਹੋਏ ਵਾਹਿਗੁਰੂ, ਹੇ ਭਾਈ, ਔਰ ਗੁਰੂ ਮੋਹਨ, ਗੁਰੂ ਜਿਹੜਾ ਆਕਰਸ਼ਿਤ ਕਰਦਾ, ਅੰਧਕਾਰ ਨੂੰ ਕੱਟਦਾ, ਰੂਹ ਵਿੱਚ ਪ੍ਰਕਾਸ਼ ਕਰਦਾ ਹੈ, ਉਸ ਗੁਰੂ ਨੇ ਮੋਹਿ ਮੈਨੂੰ, ਮੇਰੇ ਮਨ ਨੂੰ ਮੋਹਨ ਕਰ ਲਿਆ, ਆਪਣੇ ਵੱਲ ਆਕਰਸ਼ਿਤ ਕਰ ਲਿਆ, ਮੈਨੂੰ ਖਿੱਚ ਲੈਣਾ ਕੀਤਾ ਹੈ। ਮੇਰਾ ਮਨ, ਮੇਰੇ ਮਨ ਦੀ ਚਾਹਤ ਹੁਣ ਮਾਲਕ ਬਣ ਗਿਆ, ਕੋਈ ਵਸਤੂ ਨਹੀਂ, ਵਸਤੂ ਦਾਤਾ ਬਣ ਗਿਆ, ਸੰਸਾਰ ਦੀ ਵਸਤੂ ਨਹੀਂ, ਨਿਰੰਕਾਰ ਖੁਦ ਹੀ ਮੇਰੀ ਚਾਹਤ ਬਣ ਗਿਆ ਹੈ, ਮੇਰੀ ਲੋੜ ਬਣ ਗਿਆ ਹੈ। ਮੇਰਾ ਮਨ ਹੋਰ ਕਿਸੇ ਚੀਜ਼ ਨੂੰ ਨਹੀਂ ਮੰਨਦਾ, ਮਾਲਕ ਨੂੰ ਮਿਲਣਾ ਲੋੜਦਾ ਹੈ। ਹਉ ਆਕਲ ਬਿਕਲ ਭਈ ਗੁਰ ਦੇਖੇ। ਐਸੇ ਗੁਰੂ ਦਾ ਦੀਦਾਰ ਜਦੋਂ ਹੋਇਆ, ਕਹਿਣ ਲੱਗੇ ਉਸ ਪ੍ਰਭੂ ਨੂੰ ਦੇਖ ਕੇ, ਔਰ ਬੜੀ ਅਕਲ ਆਪਣੀ ਸੁਣਾਈ ਸੀ ਸੰਸਾਰ ਵਿੱਚ ਕਿ ਮੇਰੇ ਵਰਗਾ ਸਿਆਣਾ ਕੌਣ। ਬੜਿਆਂ ਨੂੰ ਸਲਾਹਾਂ ਦਿੱਤੀਆਂ, ਬੜਿਆਂ ਨੂੰ ਮਸ਼ਵਰੇ ਦਿੱਤੇ, ਮੇਰੇ ਵਰਗਾ ਅਕਲਵਾਨ ਕੌਣ। ਦੁਨੀਆ ਵਾਲੇ ਵੀ ਕਹਿਣ ਲੱਗ ਪਏ ਬੜੀ ਅਕਲ, ਬੜਾ ਦਾਨਾ, ਬੜਾ ਸੁਚੱਜਾ, ਬੜਾ ਸਿਆਣਾ। ਕਹਿਣ ਲੱਗੇ ਇੰਨੀ ਅਕਲ, ਬੜੀ ਅਕਲ ਦਾ ਮਾਲਕ ਬਿਕਲ ਭਈ, ਔਰ ਉਹ ਸਾਰੀ ਦੀ ਸਾਰੀ ਜਿਹੜੀ ਸੀ ਵਿਆਕੁਲਤਾ ਦੇ ਵਿੱਚ ਬਦਲ ਗਈ ਜਦੋਂ ਦੀਦਾਰ ਕੀਤਾ, ਐਸਾ ਦਾਤਾ, ਇਹੋ ਜਿਹਾ, ਔਰ ਕੋਈ ਬੋਲ ਹੀ ਨਾ ਮੁਖ ਵਿੱਚੋਂ ਨਿਕਲੇ ਕਿ ਕਹਾਂ ਕੀ।
ਔਰ ਮਨ ਭਰ ਆਇਆ, ਕੰਠ ਭਰ ਆਇਆ, ਨੇਤਰ ਭਰ ਆਏ, ਸੇਜਲ ਹੋ ਗਏ। ਇਹ ਜ਼ਰੂਰੀ ਨਹੀਂ ਕਿ ਨੇਤਰਾਂ ਵਿੱਚ ਆਂਸੂ ਜਿਹੜੇ ਨੇ ਉਹ ਕਿਸੇ ਦੁੱਖ ਨਾਲ ਹੀ ਆਉਣੇ, ਇਹ ਖੁਸ਼ੀ ਨਾਲ ਵੀ ਆ ਜਾਂਦੇ ਨੇ, ਖੁਸ਼ੀ ਨਾਲ ਵੀ। ਜਿਹੜੇ ਗੁਰਸਿੱਖ ਪਿਆਰੇ ਬਹੁਤ ਨੂੰ ਖੁਸ਼ੀ ਨਾਲ ਵੀ ਤੁਸੀਂ ਦੇਖੋਗੇ, ਬੜੇ ਚਿਰਾਂ ਤੋਂ ਕਿਤੇ ਪੁੱਤਰ ਦਾ ਮਿਲਾਪ ਹੋਵੇ, 5-10 ਸਾਲਾਂ ਤੋਂ ਉਡੀਕ ਹੋਵੇ, ਉਹ ਆਵੇ। ਕਿਸੇ ਦੇ ਘਰ 5-4 ਸਾਲਾਂ ਤੋਂ, 10 ਸਾਲਾਂ ਤੋਂ ਬੱਚੇ ਦੀ ਆਮਦ ਹੋਵੇ ਤੇ ਉਹਦੇ ਤੋਂ ਵੀ ਖੁਸ਼ੀ ਨਾਲ ਬੋਲਿਆ ਨਹੀਂ ਜਾਂਦਾ, ਕੰਠ ਰੁਕ ਜਾਂਦਾ, ਨੇਤਰ ਭਰ ਆਉਂਦੇ। ਮਹਾਰਾਜ ਕਹਿੰਦੇ ਬਾਣੀ ਅਸਤ ਬਿਅਸਤ ਹੋ ਗਈ। ਜਦੋਂ ਦੀਦਾਰ ਦੇਖਿਆ, ਦਰਸ਼ਨ ਕੀਤਾ, ਸਤਿਗੁਰੂ ਮਹਾਰਾਜ ਕਹਿੰਦੇ ਨੇ ਉਸ ਵਕਤ ਪਤਾ ਹੀ ਨਹੀਂ ਰਿਹਾ ਮੈਂ ਕੀ ਹਾਂ ਤੇ ਕਿਹੜੇ ਬੋਲ ਬੋਲ ਕੇ ਅਦਬ ਕਰਾਂ ਤੇ ਕੀ ਬਚਨਾਂ ਨਾਲ ਸਤਿਗੁਰੂ ਨਾਲ ਸਾਂਝ ਪਾਵਾਂ। ਮਹਾਰਾਜ ਕਹਿੰਦੇ ਦਰਸ਼ਨ ਦੇਖਤ ਸੁਧ ਕੀ ਨਾ ਸੁਧ ਰਹੀ। ਦਰਸ਼ਨ ਕੀਤਾ, ਆਪਣੀ ਸੁੱਧ ਹੀ ਕੋਈ ਨਹੀਂ ਰਹੀ, ਸਮਝ ਹੀ ਕੋਈ ਨਹੀਂ ਰਹੀ ਕਿ ਮੈਂ ਕੀ ਹਾਂ, ਕੀ ਕਹਿਣਾ, ਕੀ ਬੋਲਣਾ ਹੈ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਅਕਲ ਬੜੀ ਸੀ, ਅਕਲ ਵੀ ਕੋਈ ਨਹੀਂ ਰਹਿ ਗਈ ਕਿ ਆਪਣੀ ਅਕਲ ਦੇ ਨਾਲ ਹੀ ਕੁਝ ਕਰ ਸਕਾਂ। ਕਹਿੰਦੇ ਮਤ ਮੈਂ ਨਾ ਮਤ ਹੈ, ਔਰ ਜਿਹੜੀ ਮਤ ਬੜੀ ਜ਼ਿਆਦਾ ਸੀ, ਮਤੀ ਦਾ ਘਰ ਕਹਿਲਾਉਂਦਾ ਸੀ, ਉਹ ਵੀ ਨਹੀਂ ਰਹਿ ਗਈ। ਮਹਾਰਾਜ ਕਹਿੰਦੇ ਗੁਰੂ ਦੇ ਦੀਦਾਰ ਕੀਤੇ, ਉਹ ਆਨੰਦ ਆਇਆ ਜਿਹੜਾ ਜ਼ਬਾਨ ਨਾਲ ਦੱਸਿਆ ਹੀ ਨਹੀਂ ਜਾ ਸਕਦਾ। ਸ਼ਬਦਾਂ ਤੋਂ ਪਰੇ ਹੋ ਗਿਆ ਹੈ, ਰਹਿਤ ਹੋ ਗਿਆ ਹੈ। ਹਾਂ ਲੋਟ ਪੋਟ ਹੋਏ ਪਈਆ, ਲੋਟ ਪੋਟ ਲੇਥੂ ਪੇਥੂ, ਔਰ ਜਿਵੇਂ ਕੋਈ ਇੱਧਰ ਨੂੰ ਲਟਿਆ, ਇੱਧਰ ਨੂੰ ਲਟਿਆ, ਕੋਈ ਪਤਾ ਹੀ ਨਹੀਂ ਲੱਗਾ ਹੈ ਕੀ ਤੇ ਕੀ ਹੋ ਗਿਆ। ਉਹਦੀ ਅਵਸਥਾ ਇਹ ਹੋ ਗਈ, ਅੰਦਰੋਂ ਤੇ ਬਾਹਰੋਂ ਲੇਥੂ ਪੇਥੂ ਹੋ ਗਿਆ, ਪਤਾ ਹੀ ਨਹੀਂ ਲੱਗਾ ਇੱਧਰ ਨੂੰ ਕੀ ਤੇ ਉਧਰ ਨੂੰ ਕੀ। ਕੇਵਲ ਇੱਕ ਨਜ਼ਰ ਆਉਣ ਲੱਗ ਪਿਆ, ਬਾਹਰ ਵੀ ਤੇ ਅੰਦਰ ਵੀ। ਅੰਦਰਲੀ ਅਵਸਥਾ ਬਾਹਰ ਹੋ ਗਈ। ਜਿਵੇਂ ਕਦੇ ਕੋਈ ਖੱਬੇ ਨੂੰ ਲਿਟਦਾ ਹੈ, ਕਦੇ ਕੋਈ ਸੱਜੇ ਨੂੰ ਲਿਟਦਾ ਹੈ, ਉਧਰ ਵੀ ਮਿੱਟੀ ਮਿੱਟੀ, ਉਧਰ ਵੀ ਮਿੱਟੀ ਮਿੱਟੀ, ਔਰ ਅੰਦਰ ਵੀ ਉਹ ਅਵਸਥਾ, ਬਾਹਰ ਵੀ ਉਹ ਅਵਸਥਾ, ਅੰਦਰ ਦੀ ਹਾਲਤ ਵੀ ਉਹ, ਬਾਹਰ ਦੀ ਹਾਲਤ ਵੀ ਉਹ। ਮਹਾਰਾਜ ਕਹਿੰਦੇ ਆ ਇੱਕ ਸਾਰਤਾ ਹੋ ਗਈ। ਇਸ ਮੁਹਾਵਰੇ ਦੇ ਸਹਿਤ ਹੁੰਦੇ ਆ ਵਿਦਵਾਨ ਕਹਿੰਦੇ ਉਹਨੂੰ ਮੂਰਛਿਤ ਅਵਸਥਾ ਵੀ ਕਹਿ ਦਿੰਦੇ ਆ, ਬੇਸੁੱਧ ਵੀ ਕਹਿ ਦਿੰਦੇ ਨੇ, ਤੇ ਜਿਹੜੇ ਗੁਰਸਿੱਖ ਪਿਆਰੇ ਉਹਨੂੰ ਪ੍ਰੇਮ ਅਵਸਥਾ ਵੀ ਕਹਿ ਦਿੰਦੇ ਨੇ। ਪ੍ਰੇਮ ਦੇ ਵਿੱਚ ਨੇਮ ਕੋਈ ਨਹੀਂ ਰਹਿੰਦਾ, ਉਹਦੇ ਲਈ ਜੋ ਕੁਝ ਕੀਤਾ ਜਾਵੇ, ਉਦੋਂ ਜੋ ਕੁਝ ਔੜਦਾ ਸਮਝ ਆਉਂਦਾ, ਉਹ ਹੁੰਦਾ ਹੈ। ਕੋਈ ਇਹ ਨਹੀਂ ਕਿ ਮੈਂ ਆਹ ਬੜੇ ਸੋਚ ਸੋਚ ਬੋਲ ਬੋਲਣੇ, ਆਹ ਕਰਨਾ ਹੈ, ਨਹੀਂ। ਐਸੀਆਂ ਅਵਸਥਾ ਬੜੀਆਂ ਨੇ ਇਤਿਹਾਸ ਵਿੱਚ, ਭਗਤਾਂ ਦੇ ਜੀਵਨ ਵਿੱਚ ਆਉਂਦੀਆਂ ਨੇ। ਖੈਰ ਸੰਖੇਪ ਕਰਾਂ, ਮਹਾਰਾਜ ਕਹਿੰਦੇ ਹਾਂ, ਨਿਰਖਤ ਫਿਰੋਂ ਸਭ ਦੇਸ ਦੇਸੰਤਰ। ਨਿਰਖਤ ਦੇਖਣਾ, ਨਿਰਖ ਕਰਨਾ, ਵੇਖਣਾ। ਕਹਿੰਦੇ ਮੈਂ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ, ਦੇਸ਼ਾਂ ਦੇਸ਼ਾਂਤਰਾਂ ਦੇ ਅੰਦਰ ਔਰ ਦੇਖਦੇ ਲੱਭਦੇ ਫਿਰਦੇ ਆ, ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਾਹੀਆ। ਮਨ ਦੇ ਵਿੱਚ ਚਾਅ ਬੜਾ, ਪ੍ਰਭੂ ਦਾ ਦੀਦਾਰ ਹੋ ਜਾਵੇ, ਦਰਸ਼ਨ ਮਿਲ ਜਾਣ। ਆਪਣੇ ਅੰਦਰ ਨੂੰ ਬਾਹਰ ਨੂੰ ਜਿੱਥੇ ਕੋਈ ਦੱਸਦਾ ਉਧਰ ਨੂੰ ਭੱਜਣੇ, ਕਿੱਥੋਂ ਦੀਦਾਰ ਹੋਵੇ, ਕਿੱਥੋਂ ਮਿਲਾਪ ਹੋਵੇ। ਮਨ ਤਨ ਕਾਟ ਦਿਉ ਗੁਰ ਅੱਗੇ, ਮੈਂ ਗੁਰੂ ਦੇ ਅੱਗੇ ਮਨ ਵੀ ਤੇ ਤਨ ਵੀ ਕੱਟ ਦੇਵਾਂ, ਟੁਕੜੇ ਕਰ ਦੇਵਾਂ। ਜੇ ਨਾ ਹਰ ਪ੍ਰਭ ਮਾਰਗ ਪੰਥ ਦਿਖਈਆ, ਉਸ ਗੁਰੂ ਤੋਂ ਵਾਰਾਂ ਜਿਨੇ ਨਿਰਗੁਣ ਸਰੂਪ ਦਾ ਮਾਰਗ ਰਸਤਾ, ਉਹ ਪੰਥ ਮੈਨੂੰ ਦੱਸਣਾ ਕੀਤਾ ਹੈ ਮਾਰਗ, ਜਿਹਦੇ ਤੇ ਚੱਲ ਕੇ ਮੈਂ ਮਾਲਕ ਉਸ ਵਾਹਿਗੁਰੂ ਨਿਰਗੁਣ ਦਾ ਸਰੂਪ ਹੋ ਗਿਆ। ਕੋਈ ਆਨ ਸੰਦੇਸ਼ਾ ਦੇ ਪ੍ਰਭ ਕੇਰਾ, ਇਹੋ ਜਿਹੀ ਅਵਸਥਾ ਹੋਵੇ ਵਿਆਕੁਲਤਾ ਵਾਲੀ ਤੇ ਕੋਈ ਆ ਕੇ ਸੁਨੇਹਾ ਦੇ ਦੇਵੇ। ਮਾਂ ਪੁੱਤਰ ਲਈ, ਬਾਪ ਪੁੱਤਰ ਧੀ ਲਈ ਤੜਫ ਰਿਹਾ ਹੋਵੇ ਕਿ ਆਏ ਨਹੀਂ, ਫੋਨ ਲੱਗਦਾ ਨਹੀਂ, ਗੱਲਬਾਤ ਹੁੰਦੀ ਨਹੀਂ, ਸਾਲ 2 ਸਾਲ ਹੋ ਗਏ, ਕੋਈ ਸੁੱਖ ਸੁਨੇਹਾ ਨਹੀਂ ਆਇਆ, ਕੋਈ ਤਾਰ ਖਬਰ ਨਹੀਂ ਆਈ, ਪਤਾ ਨਹੀਂ ਕੀ ਗੱਲ ਹੋਵੇਗੀ, ਕੀ ਬਿਪਤਾ ਹੋਵੇਗੀ, ਕੀ ਦੁੱਖ ਸੁੱਖ ਹੋਵੇਗਾ। ਤੇ ਅਚਨਚੇਤ ਕੋਈ ਆ ਕੇ ਸੁਨੇਹਾ ਦੇ ਦੇਵੇ, ਉਹ ਗਮਗੀਨਤਾ ਦੇ ਸਾਗਰ ਵਿੱਚ ਡੁੱਬੇ ਹੋਣ, ਅੰਦਰੋਂ ਚਿੰਤਾ ਦੇ ਵਿੱਚ ਡੁੱਬੇ ਹੋਣ, ਤੇ ਕੋਈ ਆ ਕੇ ਕਹਿ ਦੇ, ਫਲਾਨਾ ਸਿਆਂ ਤੇਰਾ ਪੁੱਤਰ ਤੇਰੇ ਦਰਵਾਜ਼ੇ ਤੇ ਆ ਗਿਆ। ਉਦੋਂ ਹਿਸਾਬ ਲਾਓ ਜ਼ਰਾ ਕਿ ਮਾਂ ਬਾਪ ਨੂੰ ਕਿੰਨੀ ਕੁ ਖੁਸ਼ੀ ਤੇ ਕਿਹੜੇ ਹਿਸਾਬ ਨਾਲ, ਕੀ ਮਾਂ ਭੱਜ ਕੇ ਪਾਣੀ ਨੂੰ ਪਾਊ, ਦਰਵਾਜ਼ੇ ਨੂੰ ਪਾਊ, ਕੀ ਚੱਪਲਾਂ ਦੇ ਵਿੱਚ ਪਾਊ, ਕੀ ਕਰੂ, ਸੁੱਧ ਬੁੱਧ ਸਭ ਭੁੱਲ ਜਾਂਦੀ ਏ। ਇੱਕੋ ਉਹ ਆ ਗਿਆ, ਭੱਜ ਕੇ ਉਹਨੂੰ ਗਲਵੱਕੜੀ ਵਿੱਚ ਲੈਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜਦੋਂ ਐਸਾ ਰਸ ਆਉਂਦਾ ਏ, ਪ੍ਰਭੂ ਦਾ ਕੋਈ ਸੰਦੇਸ਼ ਆ ਕੇ ਦਿੰਦਾ ਏ, ਕੋਈ ਪ੍ਰਭੂ ਦੀ ਗੱਲ ਸੁਣਾਉਂਦਾ ਏ, ਰਿੱਧ ਅੰਤਰ ਮਨ ਤਨ ਮੀਠ ਲਗਈਆ। ਉਹਦੀਆਂ ਗੱਲਾਂ ਜਦੋਂ ਮੈਨੂੰ ਕੋਈ ਸੁਣਾਉਂਦਾ ਹੈ ਨਾ, ਬੜੀਆਂ ਮਿੱਠੀਆਂ ਲੱਗਦੀਆਂ ਨੇ, ਗੱਲਾਂ ਰਸ ਵਾਲੀਆਂ ਨੇ, ਪਰ ਨੇਤਰਾਂ ਵਿੱਚੋਂ ਜਲ ਨਿਕਲ ਆਉਂਦਾ ਹੈ ਕਿ ਅਜੇ ਉਹਦਾ ਮਿਲਾਪ ਨਹੀਂ ਹੋਇਆ। ਜਿਹਦੀਆਂ ਗੱਲਾਂ ਸੁਣਦੇ ਆਂ, ਗੱਲਾਂ ਕਰਦੇ ਆਂ, ਮਸਤਕ ਕਾਟ ਦਿਓ ਚਰਨਾਂ ਤਲ, ਮੈਂ ਆਪਣਾ ਸਿਰ ਕੱਟ ਕੇ ਉਹਦੇ ਚਰਨਾਂ ਵਿੱਚ ਰੱਖ ਦੇਵਾਂ। ਜੋ ਹਰ ਪ੍ਰਭ ਮੇਲ ਮੇਲ ਮਲਈਆ, ਜਿਹੜਾ ਹਰੀ ਪਰਮਾਤਮਾ ਨਾਲ ਮੇਰਾ ਮੇਲ ਮਿਲਾਪ ਕਰਾ ਦੇਵੇ, ਮੈਨੂੰ ਗੁਰੂ ਨਾਲ ਮਿਲਾ ਦੇਵੇ, ਅਕਾਲ ਨਾਲ ਮਿਲਾ ਦੇਣਾ ਕਰੇ। ਚੱਲ ਚੱਲ ਸਖੀ ਹਮ ਪ੍ਰਭ ਪਰ ਬੋਧੇ, ਹੇ ਸਖੀ, ਹੇ ਜੀਵ, ਹੇ ਭਾਈ, ਤੂੰ ਚੱਲ, ਅੰਦਰੋਂ ਤੁਰ, ਬਾਹਰੋਂ ਤੁਰ, ਹਮ ਅਸੀਂ ਮਿਲ ਕੇ ਪ੍ਰਭ ਪਰ ਵਿਸ਼ੇਸ਼ ਕਰਕੇ ਬੋਧੈ ਗਿਆਨ, ਉਹਦੇ ਗਿਆਨ ਨੂੰ ਪ੍ਰਾਪਤ ਕਰੀਏ। ਗੁਣ ਕਾਮਨ ਕਰ ਹਰ ਪ੍ਰਭ ਲਈਆ, ਉਹਦੇ ਗਿਆਨ ਨੂੰ ਪ੍ਰਾਪਤ ਕਰਕੇ, ਉਹਦੇ ਵਾਲੇ ਗੁਣ ਪ੍ਰਾਪਤ ਕਰਕੇ ਪ੍ਰਭੂ ਵਾਲੇ, ਤੇ ਫਿਰ ਕਾਮਨ ਉਹਦੇ ਗੁਣਾਂ ਰੂਪ ਟੂਣਾ। ਕਹਿੰਦੇ ਨਾ ਟੂਣਾ ਕਰਦੇ ਨੇ ਭਈ ਆਹ ਹੋ ਜੇ, ਉਹ ਹੋ ਜੇ, ਵੈਸੇ ਬਾਹਰੀ ਤੌਰ ਤੇ ਨਹੀਂ, ਇੱਕ ਮੁਹਾਵਰਾ ਗੁਰੂ ਨੇ ਨਾਲ ਲਿਆ ਹੈ ਸਮਝਾਉਣ ਵਾਸਤੇ। ਨਾ ਟੂਣਾ ਉਹ ਨਹੀਂ, ਮਹਾਰਾਜ ਕਹਿੰਦੇ ਗੁਣ ਕਾਮਨ, ਗੁਣਾਂ ਦਾ ਟੂਣਾ, ਔਰ ਗੁਣ ਤੇਰੇ ਕੋਲ ਹੋਣ, ਇਹਦੇ ਨਾਲ ਗੁਣੀ ਨਿਧਾਨ ਮਿਲੇਗਾ। ਤੇ ਜਿਹੜੇ ਬਾਹਰ ਦੇ ਕਰਦੇ ਫਿਰਦੇ, ਉਹਨਾਂ ਦੇ ਪੱਲੇ ਕੱਖ ਨਹੀਂ ਜੇ ਪੈਣਾ। ਪਹਿਲਾਂ ਵੀ ਦੁਖੀ ਤੇ ਉਹਨਾਂ ਦੁਖੀ ਹੀ ਰਹਿਣਾ ਹੈ। ਉਹ ਕਿਸੇ ਨੂੰ ਸੁੱਖ ਦਿਓ, ਤੁਹਾਨੂੰ ਸੁੱਖ ਮਿਲੇਗਾ। ਯਾਦ ਰੱਖਣਾ, ਜੋ ਕੁਝ ਅਸੀਂ ਕਿਸੇ ਨੂੰ ਦੇ ਰਹੇ ਹਾਂ, ਗਾਲਾਂ ਦੇ ਰਹੇ ਤੇ ਗਾਲਾਂ ਮਿਲਣਗੀਆਂ, ਦੁੱਗਣੀਆਂ ਮਿਲਣਗੀਆਂ। ਬੇਪਤੀ ਦੇ ਰਹੇ, ਬੇਪਤੀ ਦੁੱਗਣੀ ਮਿਲੇਗੀ। ਤੁਸੀਂ ਕਿਸੇ ਦਾ ਭਲਾ ਕਰੋ, ਤੁਹਾਨੂੰ ਸਕੂਨ ਮਿਲੇਗਾ, ਤੁਹਾਡਾ ਭਲਾ ਆਪਣੇ ਆਪ ਗੁਰੂ ਕਰੇਗਾ। ਮਹਾਰਾਜ ਕਹਿੰਦੇ ਨੇ ਉਸ ਗੁਣਾਂ ਦੇ ਨਾਲ, ਹੇ ਜੀਵ ਰੂਪ ਇਸਤਰੀ, ਇਹ ਗੁਣ ਕਰ ਇਕੱਠੇ, ਗੁਣਾਂ ਦਾ ਟੂਣਾ, ਹਰ ਪ੍ਰਭ ਲਈਆ, ਇਹਨਾਂ ਗੁਣਾਂ ਦੇ ਨਾਲ ਪ੍ਰਭੂ ਲਈਆ ਪ੍ਰਾਪਤੀ ਹੋਵੇਗੀ, ਮਿਲਾਪ ਹੋਵੇਗਾ।
ਭਗਤ ਵਛਲ ਉਆ ਕੋ ਨਾਮ ਕਹੀਅਤ ਹੈ।
ਤੇ ਜਦੋਂ ਕਿਹਾ ਕਿ ਗੁਣ ਇਕੱਠੇ ਕਰ ਲਾ, ਕਹਿੰਦੇ ਫਿਰ ਤਾਂ ਗੁਣਾਂ ਵਾਲਿਆਂ ਨੂੰ ਮਿਲਦਾ ਹੈ। ਸਾਡੇ ਵਿੱਚ ਤਾਂ ਗੁਣ ਕੋਈ ਨਹੀਂ, ਅਸੀਂ ਤਾਂ ਅਵਗੁਣਿਆਰੇ ਹਾਂ, ਸਾਡੇ ਕੋਲ ਗੁਣ ਨਹੀਂ। ਭਗਤ ਵਛਲ ਉਆ ਕੋ ਨਾਮ ਕਹੀਅਤ ਹੈ, ਉਸ ਪਰਮਾਤਮਾ ਦਾ ਨਾਮ ਤਾਂ ਭਗਤ ਵਛਲ ਏ, ਕਿ ਉਹ ਭਗਤਾਂ ਦਾ ਪਿਆਰਾ ਹੈ, ਤੇ ਪਾਪੀਆਂ ਦਾ ਕੀ ਬਣੇਗਾ? ਤੇ ਕਹਿੰਦੇ ਜਿੱਦਣ ਪਾਪੀਆਂ ਨੂੰ ਮੁਆਫ ਕੀਤਾ, ਗਲੇ ਨਾਲ ਲਾਇਆ ਪ੍ਰਭੂ ਨੇ, ਉਦਣ ਪਾਪੀਆਂ ਨੇ ਇੱਕ ਨਾਮ ਰੱਖਿਆ। ਔਰ ਭਗਤ ਜੀ ਬਾਣੀ ਵਿੱਚ ਬਚਨ ਕਰਦੇ, ਜੋ ਭੈ ਹਮ ਨਾ ਪਾਪ ਕਰੰਤਾ, ਅਹੈ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਹੇ ਭਗਵਾਨ, ਹੇ ਪਰਮਾਤਮਾ, ਤੇਰੇ ਨਾਮ ਭਗਤ ਵਛਲ, ਕਰੁਣਾ ਨਿਧਾਨ, ਦਇਆਲ, ਦਿਆਲੂ, ਬੜੇ ਨਾਮ ਨੇ, ਬੇਅੰਤ ਨਾਮ ਸੀ।
ਤੇ ਅਸੀਂ ਇਹ ਗੱਲਾਂ ਸੁਣ ਕੇ ਨਿਰਾਸ਼ ਹੋ ਜਾਂਦੇ ਸਾਂ, ਸਾਡੇ ਵਿੱਚ ਇੰਨੇ ਗੁਣ ਨਹੀਂ, ਸਾਡੇ ਵਿੱਚ ਇੰਨੀਆਂ ਖੂਬੀਆਂ ਨਹੀਂ, ਕਿਵੇਂ ਮਿਲਾਪ ਹੋਵੇਗਾ? ਮਹਾਰਾਜ, ਜਿੱਦਣ ਤੂੰ ਸਾਨੂੰ ਪਾਪੀਆਂ ਨੂੰ ਮੁਆਫ ਕੀਤਾ, ਗਲਵਕੜੀ ਵਿੱਚ ਲਿਆ, ਤੇ ਉਦਣ ਅਸੀਂ ਪਾਪੀਆਂ ਨੇ ਤੇਰਾ ਨਾਮ ਇੱਕ ਧਰਿਆ ਪਤਿਤ ਪਾਵਨ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਮਾਲਕ। ਜਦੋਂ ਸੁਣਦੇ ਹਾਂ ਕਿ ਤੂੰ ਭਗਤ ਵਛਲ ਉਹਦਾ ਨਾਮ ਏ, ਸਰਨ ਪ੍ਰਭੂ ਤਿਸ ਪਾਛੈ ਪਈਆ, ਪ੍ਰਭੂ ਦੀ ਸ਼ਰਨ ਆ ਕੇ ਔਰ ਉਹਦੇ ਪਿੱਛੇ ਚੱਲ ਪਿਆ, ਤੁਰ ਪਿਆ। ਕਹੀਦਾ ਹੈ, ਖਿਮਾ ਸਿੰਗਾਰ ਕਰੇ ਪ੍ਰਭ ਖੁਸ਼ੀਆਂ, ਖਿਮਾ ਦਾ ਸ਼ਿੰਗਾਰ ਤਨ ਤੇ ਕਰੇ, ਇਹ ਗਹਿਣਾ ਪਹਿਨੇ ਔਰ ਪ੍ਰਭੂ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਮਨ ਦੀਪਕ ਗੁਰ ਗਿਆਨ ਬੁਲਈਆ, ਮਨ ਅੰਦਰ ਦੀਵਾ ਜਲਾ। ਕਿਹੜਾ ਦੀਵਾ? ਖਿਮਾ ਦਾ, ਸ਼ੁਭ ਗੁਣਾਂ ਦਾ ਸ਼ਿੰਗਾਰ ਹੋਵੇ, ਮਨ ਦੇ ਅੰਦਰ ਗਿਆਨ ਦਾ ਦੀਪਕ ਜਲੇ। ਖਿਮਾ ਸਿੰਗਾਰ ਕਾਮਨ ਤਨ ਪਹਿਰੈ, ਰਾਵੇ ਲਾਲ ਪਿਆਰੀ। ਫਿਰ ਪਰਮਾਤਮਾ ਨਾਲ ਮਿਲਾਪ ਹੋਣਾ ਹੈ। ਰਸ ਰਸ ਭੋਗ ਕਰੇ ਪ੍ਰਭ ਮੇਰਾ, ਰਸ ਰਸ ਆਨੰਦਦਾਇਕ ਹੋ ਕੇ ਮੇਲ ਕਰਕੇ ਜੀਵ ਈਸ਼ਵਰ ਵਿੱਚ, ਈਸ਼ਵਰ ਜੀਵ ਵਿੱਚ, ਔਰ ਹੋ ਕੇ ਮੇਲ ਕਰੇ ਪ੍ਰਭ ਮੇਰਾ, ਔਰ ਮਿਲ ਕੇ ਆਨੰਦਦਾਇਕ ਤਦਾਕਾਰ ਹੁੰਦਾ ਹੈ। ਹਮ ਤਿਸ ਆਗੇ ਜੀਉ ਕਟ ਕਟ ਪਈਆ, ਮੈਂ ਆਪਣੇ ਤਨ ਦੇ ਟੁਕੜੇ ਟੁਕੜੇ ਕਰਕੇ ਉਹਦੇ ਅਰਪਿਤ ਕਰ ਦਿਆਂ। ਹਰ ਹਰ ਹਾਰ ਕੰਠ ਹੈ ਬਣਿਆ, ਜਿਨ੍ਹਾਂ ਦੇ ਗਲੇ ਦਾ ਹਾਰ ਪ੍ਰਭੂ ਦਾ ਨਾਮ ਬਣ ਗਿਆ ਹੈ। ਪ੍ਰਭੂ ਦਾ ਨਾਮ ਹਰ ਵਕਤ ਕੰਠ ਵਿੱਚ ਚੱਲਦਾ ਰਹਿੰਦਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਦੇ ਗਲੇ ਦਾ ਹਾਰ ਇਹ ਬਣਿਆ। ਮਨ ਮੋਤੀ ਚੋਰ ਵੱਡ ਗਹਿਨ ਗਹਿਨਈਆ, ਕਹਿੰਦੇ ਸਭ ਤੋਂ ਵੱਡਾ ਗਹਿਣਾ ਉਹ ਕਿਹੜਾ ਗ੍ਰਹਿਣ ਕੀਤਾ? ਮੋਤੀ ਚੂਰ। ਮੋਤੀ ਚੂਰ ਕਹਿੰਦੇ ਆ ਜੀ ਇੱਕ ਸਿਰ ਤੇ ਲਾਉਣ ਵਾਲਾ ਗਹਿਣਾ ਹੁੰਦਾ ਹੈ ਤਾਜ ਦੀ ਨੁਮਾ, ਔਰ ਉਹ ਨਾਲ ਲਾਉਣਾ। ਮਹਾਰਾਜ ਕਹਿੰਦੇ ਆ ਤੇਰੇ ਸਿਰ ਦੇ ਉੱਪਰ ਪ੍ਰਭੂ ਦੀ ਕਿਰਪਾ ਦਾ ਛਤਰ ਝੁੱਲੇਗਾ, ਉਹਦੇ ਤੋਂ ਬਾਹਰ ਦੇ ਕਈ ਗਹਿਣੇ ਜਿਹੜੇ ਵਾਰੇ ਜਾ ਸਕਦੇ ਨੇ। ਹਰ ਹਰ ਸਰਧਾ ਸੇਜ ਵਿਛਾਈ, ਹਰੀ ਪਰਮਾਤਮਾ ਨੂੰ ਪਾਉਣ ਵਾਸਤੇ, ਹਿਰਦੇ 'ਚ ਬਿਠਾਉਣ ਵਾਸਤੇ ਹਿਰਦਾ ਇੰਨਾ ਕੁ ਪਵਿੱਤਰ ਕੀਤਾ, ਸ਼ਰਧਾ ਦੀ ਪ੍ਰੇਮ ਦੀ ਸੇਜਾ ਤਿਆਰ ਕੀਤੀ, ਇਹਦੇ ਤੇ ਪ੍ਰਮਾਤਮਾ ਆ ਕੇ ਬੈਠਣਗੇ। ਪ੍ਰਭ ਛੋੜ ਨਾ ਸਕੈ ਬਹੁਤ ਮਨ ਭਈਆ, ਕਹਿਣ ਲੱਗੇ ਮਨ ਦੇ ਅੰਦਰ ਬਹੁਤ ਪ੍ਰਭੂ ਨੂੰ ਭਾਏ, ਤੇ ਪ੍ਰਭੂ ਨੂੰ ਅਸੀਂ ਨਹੀਂ ਛੱਡ ਸਕਦੇ ਤੇ ਪ੍ਰਭੂ ਹੁਣ ਸਾਨੂੰ ਨਹੀਂ ਛੱਡ ਸਕਦਾ। ਜੁਦੇ ਨਹੀਂ ਹੁੰਦਾ, ਕਹੈ ਪ੍ਰਭ ਅਵਰ ਅਵਰ ਕਿਛ ਕੀਜੈ, ਕਹੈ ਪ੍ਰਭ, ਜੋ ਪ੍ਰਭੂ ਕਹਿੰਦਾ, ਅਵਰ ਅਵਰ ਕਿਛ ਕੀਜੈ, ਕਹਿੰਦੇ ਜੀਵ ਜਿਹੜੇ ਕੁਝ ਹੋਰ ਹੀ ਕਰਦੇ ਨੇ, ਹੋਰ ਹੀ ਕਰਦੇ ਨੇ ਜੋ ਪ੍ਰਭੂ ਕਹਿੰਦਾ। ਗੁਰੂ ਅਸੀਂ ਸਾਰੇ ਹੀ ਮੰਨਦੇ ਹਾਂ, ਸ਼ਬਦ ਗੁਰੂ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਨਿਰੰਕਾਰੀ ਮਹਾਰਾਜ ਤੋਂ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਗੁਰੂ ਮੰਨਦੇ ਹਾਂ। ਗੁਸਤਾਖੀ ਮਾਫ, ਬੜੇ ਘੱਟ ਸਿੱਖ ਆ ਜਿਹੜੇ ਗੁਰੂ ਦੀ ਗੱਲ ਮੰਨਦੇ ਆ, ਗੁਰੂ ਦੀ ਗੱਲ ਨਹੀਂ ਮੰਨਦੇ, ਬਹੁਤ ਘੱਟ। ਉਹ ਅਸੀਂ ਆਪਣੀ ਮਨਮਾਨੀ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਵਰ ਅਵਰ ਕਿਛ ਕੀਜੈ, ਹੋਰ ਦਾ ਹੋਰ ਹੀ ਕੁਝ ਕਰੀ ਜਾਂਦੇ। ਜੀਵ ਕੁਝ ਹੋਰ ਚਾਹੁੰਦਾ ਹੈ, ਗੁਰੂ ਕੁਝ ਹੋਰ ਚਾਹੁੰਦਾ ਹੈ, ਗੁਰੂ ਦੇ ਅਨੁਕੂਲ ਨਹੀਂ ਚੱਲਦਾ। ਸਭ ਬਾਦ ਸਿੰਗਾਰ ਫੋਕਟ ਫੁਕਟਈਆ। ਮਹਾਰਾਜ ਕਹਿੰਦੇ ਜਿੰਨੇ ਤੇਰੇ ਕਰਮ ਧਰਮ ਕੀਤੇ ਦਿਖਾਵੇ ਵਾਲੇ ਨਾ, ਸਭ ਫੋਕਟ ਨੇ, ਸਭ ਨਿਫਲ ਨੇ, ਜੇ ਤੂੰ ਗੁਰੂ ਦੇ ਕਹੇ ਅਨੁਸਾਰ ਨਹੀਂ ਚੱਲਿਆ, ਉਹਦੇ ਬਚਨਾਂ ਨੂੰ ਨਹੀਂ ਨਾ ਕਮਾਇਆ, ਤੇ ਜੋ ਕਰਮ ਧਰਮ ਦਿਖਾਵੇ ਦਾ ਕੀਤੀ ਜਾਣਾ ਸਭ ਫੋਕਟ ਕਰਮ ਨੇ, ਹੋਰ ਕੁਝ ਨਹੀਂ। ਕੀਓ ਸਿੰਗਾਰ ਮਿਲਨ ਕੈ ਤਾਈ, ਜਿਹੜੇ ਬਾਹਰ ਦੇ ਜਿਸ ਤਰ੍ਹਾਂ ਗਹਿਣਾ ਗੱਟਾ ਮਿਲਾਪ ਵਾਸਤੇ ਪਹਿਨਿਆ ਜਾਂਦਾ ਸ਼ਿੰਗਾਰ, ਤੇ ਜੇ ਪਰਮਾਤਮਾ ਨੂੰ ਮਿਲਣਾ ਹੈ ਤੇ ਸ਼ੁਭ ਗੁਣਾਂ ਦਾ ਸ਼ਿੰਗਾਰ, ਸੇਵਾ, ਸਿਮਰਨ ਔਰ ਹੋਰ ਲਿਆਕਤ ਸ਼ੁਭ ਗੁਣ ਇਕੱਠੇ ਕਰਨੇ। ਕਹਿੰਦੇ ਸ਼ਿੰਗਾਰ ਤਾਂ ਬਣਾਇਆ ਕਿ ਮਾਲਕ ਨਾਲ, ਵਾਹਿਗੁਰੂ ਨਾਲ ਮਿਲਣਾ ਹੈ। ਪ੍ਰਭ ਲਿਓ ਸੁਹਾਗਣ, ਪ੍ਰਭੂ ਨੇ ਸੁਹਾਗਣ, ਜਿਨ੍ਹਾਂ ਸਤਿਗੁਰੂ ਦਾ ਬਚਨ ਮੰਨਿਆ ਉਹਨਾਂ ਦਾ ਮਿਲਾਪ ਮਾਲਕ ਨਾਲ ਹੋਇਆ। ਤੇ ਮਹਾਰਾਜ ਕਹਿੰਦੇ ਥੂਕ ਮੁਖ ਪਈਆ, ਤੇ ਜਿਨ੍ਹਾਂ ਬਚਨ ਨਹੀਂ ਕਮਾਇਆ ਉਹਨਾਂ ਦੇ ਮੂੰਹ ਤੇ ਥੁੱਕਾਂ ਲਾਹਨਤਾਂ ਪਈਆਂ, ਇੱਥੇ ਵੀ ਤੇ ਉੱਥੇ ਵੀ ਦਰਕਾਰਾਂ ਪਈਆਂ। ਹਮ ਚੇਰੀ ਤੂੰ ਅਗਮ ਗੁਸਾਈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਵਾਹਿਗੁਰੂ ਅਸੀਂ ਤੇਰੇ ਸੇਵਕ, ਤੂੰ ਆ ਸਾਡਾ ਮਾਲਕ ਆ। ਕਿਆ ਹਮ ਕਰੈ ਤੇਰੇ ਵਸ ਪਈਆ। ਮਹਾਰਾਜ ਅਸੀਂ ਸਾਡਾ ਕੋਈ ਵੀ ਤਾਨ ਤਾਕਤ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ, ਹੁਣ ਤੇਰੇ ਵੱਸ ਵਿੱਚ ਆ, ਤੂੰ ਜੋ ਚਾਹੇ ਕਰਵਾ, ਤੂੰ ਜੋ ਜਿੱਧਰ ਨੂੰ ਚਾਹੇ ਚਲਾ, ਤੂੰ ਜੋ ਚਾਹੇ ਆ ਸਾਡੇ ਸਰੀਰ ਤੋਂ ਬੁਲਾ। ਜਿਉਂ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਬੇਸ਼ੁਮਾਰ ਅਥਾਹ ਅਗੰਤ ਅਤੁੱਲੇ, ਜਿਉਂ ਬੁਲਾਵੋ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਜਿਵੇਂ ਤੈਨੂੰ ਭਾਉਂਦਾ ਤੂੰ ਉਵੇਂ ਕਰ ਸਾਡੇ ਨਾਲ, ਔਰ ਅਸੀਂ ਕੁਝ ਨਹੀਂ ਕਰ ਸਕਦੇ, ਤੂੰ ਮਾਲਕ ਆ। ਹਮ ਕਰਹਿ ਤੇਰੇ ਵਸ ਪਈਆ, ਅਸੀਂ ਕੀ ਕਰ ਸਕਦੇ ਆ, ਤੇਰੇ ਵਸ ਪਿਆ। ਦਇਆ ਦੀਨ ਕਰੋ ਰੱਖ ਲੇਵੋ, ਦੀਨ ਗਰੀਬ ਅਜ਼ੀਜ਼ ਜਿਹਦਾ ਕੋਈ ਆਸਰਾ ਨਹੀਂ। ਮਹਾਰਾਜ ਅਸੀਂ ਦੀਨ ਹਾਂ ਤੇ ਸਾਡੇ ਤੇ ਦਇਆ ਕਰੋ, ਤਰਸ ਕਰੋ ਤੇ ਰੱਖ ਲੇਵੋ, ਸਾਨੂੰ ਬਚਾਵੋ ਸੰਸਾਰ ਸਮੁੰਦਰ ਚੋਂ। ਨਾਨਕ ਹਰ ਗੁਰ ਸ਼ਰਨ ਪਈਆ ਸਮਈਆ। ਮਹਾਰਾਜ, ਅਸੀਂ ਤੁਹਾਡੇ ਹਰੀ ਪਰਮਾਤਮਾ ਗੁਰ ਸ਼ਰਨ ਸਮਈਆ, ਗੁਰੂ ਦੀ ਸ਼ਰਨ ਪੈ ਕੇ ਤੇ ਮਹਾਰਾਜ ਕਹਿੰਦੇ ਸਮਈਆ, ਸਮਿਲਤ ਹੋ ਗਏ, ਮਿਲ ਗਏ, ਸਮਾ ਗਏ, ਗੁਰੂ ਦੇ ਵਿੱਚ ਇੱਕ ਮੇਕਤਾ ਹਾਸਲ ਕਰ ਲਈ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਹਿਓ ਵਡਿਆਈ। ਗੁਰੂ ਚਰਨਾਂ ਵਿੱਚ ਅਰਜ਼ੋਈ ਕੀਤੀ, ਗੁਰੂ ਨੇ ਮਿਲਾਪ ਕਰਾਇਆ, ਆਪਣਾ ਰੂਪ ਬਣਾ ਦਿੱਤਾ, ਆਪਣੀ ਜਗ੍ਹਾ ਬਿਠਾਇਆ। ਗੁਰੂ ਰਾਮਦਾਸ ਸਾਹਿਬ ਕਹਿੰਦੇ ਆ, ਭਲਿਓ, ਮੈਂ ਰੁਲਦਾ ਫਿਰਦਾ ਸਾਂ, ਕੋਈ ਬਾਤ ਨਹੀਂ ਸੀ ਪੁੱਛਦਾ। ਜਿੱਦਣ ਗੁਰੂ ਦੀ ਸ਼ਰਨ ਆਇਆ, ਗੁਰੂ ਦੇ ਬਚਨਾਂ ਨੂੰ ਕਮਾਇਆ, ਬਾਹਰੀ ਸ਼ਿੰਗਾਰ ਬਣਾਇਆ ਸੇਵਾ ਤੇ ਸਿਮਰਨ ਦਾ, ਸ਼ੁਭ ਗੁਣਾਂ ਦਾ, ਸੇਵਾ ਕੀਤੀ। ਉਹ ਦੂਜੇ ਸ਼ਿੰਗਾਰਾਂ ਦੀ ਗੱਲ ਬਾਣੀ ਨਹੀਂ ਕਰਦੀ, ਬਾਹਰ ਦੇ ਸ਼ੁਭ ਗੁਣਾਂ ਦਾ ਸ਼ਿੰਗਾਰ ਬਣਾਇਆ ਤੇ ਮੇਰੇ ਗੁਰੂ ਨੇ ਘੁੱਟ ਕੇ ਛਾਤੀ ਨਾਲ ਲਾਇਆ, ਤੇ ਛਾਤੀ ਨਾਲ ਹੀ ਨਹੀਂ ਲਾਇਆ, ਮਹਾਰਾਜ ਨੇ ਆਪਣੇ ਤਖਤ ਤੇ ਬਿਠਾਇਆ। ਸਿੱਖਾ, ਤੂੰ ਵੀ ਮਹਾਰਾਜ ਦੇ ਤਖਤ ਤੇ ਬੈਠਣਾ ਹੈ, ਉਹਦੇ ਵਿੱਚ ਮਿਲ ਕੇ ਉਹਦੇ ਨਾਲ ਬੈਠਣਾ, ਜਿਹਨੂੰ ਮਹਾਰਾਜ ਕਬੀਰ ਸਾਹਿਬ ਕਹਿੰਦੇ ਨਾ ਕਿ ਅਬ ਤੋ ਜਾਏ ਚੜੇ ਸੰਘਾਸਨ, ਮਿਲਹਿ ਸਾਰੰਗ ਪਾਣੀ। ਉਹਦੇ ਸੰਘਾਸਨ ਤੇ, ਉਹਦੇ ਤਖਤ ਤੇ ਚੜ੍ਹ ਗਏ, ਬੈਠ ਗਏ। ਅਬ ਤੋ ਜਾਏ ਚੜੇ ਸੰਘਾਸਨ, ਮਿਲਹਿ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਜੀਵ ਨੇ ਈਸ਼ਵਰ ਹੋਣਾ ਹੈ, ਈਸ਼ਵਰ ਨੇ ਜੀਵ ਰੂਪ ਹੋ ਕੇ ਸੰਸਾਰ ਨੂੰ ਬੋਲਦੇ ਹੋਏ ਸੁਣਾਈ ਦੇਣਾ ਹੈ। ਗੁਰੂ ਕਿਰਪਾ ਕਰੇ, ਮਾਜਰਾ ਸਾਡੀ ਸਮਝ ਆਵੇ, ਸਾਡਾ ਆਇਆ ਸਫਲਾ ਹੋ ਸਕੇ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਗੁਰੂ ਕੀ ਸੰਗਤ, ਸਤਿਗੁਰੂ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨੀ। ਸਤਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰਨ, ਪੜ੍ਹਨ ਸੁਣਨ ਸੁਣਾਉਣ ਵਾਲਿਆਂ ਤੇ ਸਾਨੂੰ ਸੁਮੱਤ ਸ੍ਰੇਸ਼ਟ ਮਤੀ ਬਖਸ਼ਿਸ਼ ਕਰਨ। ਅਸੀਂ ਪੜ੍ਹ ਸੁਣ ਕੇ ਕੁਝ ਨਾ ਕੁਝ ਜੀਵਨ ਅੰਦਰ ਕਮਾਈਏ, ਕੁਝ ਨਾ ਕੁਝ ਅੰਦਰੋਂ ਤੁਰਨ ਦਾ ਯਤਨ ਕਰੀਏ, ਜੀਵਨ ਵਿੱਚ ਬਦਲਾਉ ਆਵੇ, ਗੁਰੂ ਵੱਲ ਨੂੰ ਤੁਰੀਏ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।